ਆਪਾਂ ਫੇਰ ਵਧਾਈ ਲੈਾਂਗੇ। ਤਾਂ ਇਹ ਸਭ ਇੱਕ ਸਮੂਹਿਕ ਮਿਹਨਤ ਸੀ। ਹਾਂ। ਜਿਵੇਂ ਮੇਰੇ ਭਾਈ ਸਾਹਿਬ ਲੋ ਵੀ ਮਿੱਤਰੋ ਵੀਡੀਓ ਨੂੰ ਪੂਰੀ ਦੇਖ ਕੇ ਜਾਇਓ। ਇਹ ਆ ਉਹ ਕਰਮਾਂ ਵਾਲੀ ਜਿਨੇ ਤਨੌਲੇ ਵੀ ਇਹ ਫੇਦੇ ਸਾਰਿਆਂ ਨੂੰ ਨੀਲੀ ਰਾਵੀ ਚੋਂ ਦੁੱਧ ਵੱਧ ਕੱਢ ਕੇ ਟਰੈਕਟਰ ਦਾ ਜਿਹੜਾ ਨਾਮ ਜਿੱਤਿਆ ਏ ਤੇ ਹਰਿਆਣੇ ਵਾਲੇ ਵੀ ਬੜਾ ਜਣ ਕੇ ਇਹ ਬਾਈ ਦਾ ਮਾਣ ਕੀਤਾ ਏ। 5100 ਰੁਪਇਆ ਦੇ ਕੇ ਜਿਹੜਾ ਪੰਜਾਬ ਦੇ ਕਿਸਾਨ ਨੂੰ ਸਾਡੇ ਲੋ ਪਹਿਲੇ ਹੀ ਵਾਦਾ ਕਰਦਾ ਸੀ ਵੀ ਤੇਰੀ ਤੇਰੀ ਝੋਟੀ ਜਿੱਤਣੀ ਆ ਮੁਕਾਬਲੇ 'ਚ ਤੇ ਜਿਹੜਾ ਝੋਟੀ ਦੇ ਜੱਤੇ ਦਾ ਟਰੈਕਟਰ ਜਿਹੜਾ ਮਿਲਣਾ ਏ ਉਹਦਾ ਤੇਲ ਹਰਿਆਣੇ ਵਾਲਿਆਂ ਲਾਊਗਾ ਤੇ ਬੜੀ ਸੋਹਣੀ ਗੱਲ ਲੱਗੀ ਹਰਿਆਣੇ ਵਾਲੇ ਵੀਰਾਂ ਨੇ ਵੀ ਤੇ ਬਾਈ ਕਹਿੰਦਾ ਅਸੀਂ ਬੜਾ ਇੰਜੋਏ ਕੀਤਾ ਵੀ ਇੱਕ ਦੂਜੇ ਨਾਲ ਜਦੋਂ ਕਿਸਾਨ ਵੀਰ ਮੇਲਿਆਂ ਤੇ ਇਕੱਠੇ ਹੁੰਦੇ ਆ ਇੱਕ ਦੂਜੇ ਦੇ ਤਜਰਬੇ ਸ਼ੇਅਰ ਹੁੰਦੇ ਆ ਪਤਾ ਲੱਗਦਾ ਵੀ ਡਾਈਟ ਵਗੈਰਾ ਬਾਰੇ ਪਤਾ ਲੱਗਦਾ ਏ ਪਸ਼ੂ ਦੇ ਰੱਖ ਰਖਾ ਬਾਰੇ ਪਤਾ ਲੱਗਦਾ ਏ ਤੇ ਬੜਾ ਜਾਨੀ ਕਿ ਹਨਾ ਬਾਈ ਨੇ ਇਹ ਮੱਝ ਨੇ ਵੀ ਬਾਈ ਦਾ ਬੜਾ ਮਾਣ ਵਧਾਇਆ ਏ ਤੇ ਪਰ ਜਿਹੜੇ ਬੰਦੇ ਮਿਹਨਤਾਂ ਕਰਦੇ ਆ ਆਖਰ ਨੂੰ ਪ੍ਰਮਾਤਮਾ ਵੀ ਉਹਨਾਂ ਦਾ ਸਾਥ ਦਿੰਦਾ ਏ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜਿਹੜੇ ਆਪਣੇ ਕਿਸਾਨ ਵੀਰ ਆ ਹੋਰ ਇਹਨਾਂ ਮੇਲਿਆਂ ਦਾ ਸਿਸਟਮ ਦੀ ਵੀਪਾ ਦਾ ਤੇ ਆ ਦੇਖੋ ਨਾ ਬਾਈ ਉਹਨਾਂ ਨੇ ਜਿਹੜਾ ਗੱਲਬਾਤ ਕਰਾਉਂਦੇ ਆਪਾਂ ਆਓ ਬਿਲਕੁਲ ਬਿਲਕੁਲ ਆਮ ਆਦਮੀ ਦੀ ਪਹਿਚਾਣ ਇਹ ਮੇਰਾ ਇੱਕ ਬੰਦਾ ਤਾਂ ਸਪੈਸ਼ਲ ਜਾਗਦਾ ਦਾ ਬਾਰੀਆ ਹਾਂ ਜੀ ਉਹ ਬਈ ਇਹ ਜਾਂ ਨਹੀਂ ਜਾਗਾ ਇਹ ਘਰ ਕੇ ਪ ਜਾ ਕੇ ਤੱਕ ਨਾ ਜਾ ਪਾਇਆ ਇਹ ਕਹਿੰਦਾ ਜਾਂ ਨਹੀਂ ਜਾ ਮੈਂ ਇਹ ਮੈਂ ਇਹ ਸਮੇਂ ਇਸ ਮੈਂ ਪੁੱਛਦਾ ਰਿਹਾ ਨਹੀਂ ਬਹੁਤ ਖੁਸ਼ੀ ਹੈ ਭਾਈ ਅੱਗੇ ਪਿੱਛੇ ਤੇਰੀਆਂ ਟ੍ਰੈਕਟਰ ਗਾੜੀ ਘੋੜੇ ਦੀ ਤਦਾਰਾ ਵਾ ਬਾਈ ਬਹੁਤ ਖੁਸ਼ੀਦਾ ਹੈ ਆਪਾਂ ਫੇਰ ਵਧਾਈ ਲੈਾਂਗੇ ਸਭ ਇੱਕ ਸਾਨੂੰ ਇੱਕ ਬਹੁਤ ਮਿਹਨਤ تھی ਜਿਹੜਾ ਜਮਨੇ ਭਾਈ ਸਾਹਿਬ ਦੇ ਬਸ ਪਰਿਵਾਰ ਕੇ ਇਹ ਮੇਨੂੰ ਮੇਰਾ ਸਭ ਤੋਂ ਵੱਡਾ ਗੁਣ ਇਹ ਹੈ ਕਿ ਭਾਈ ਜਿਹਾ ਵਰਤਾ ਹੈ ਆ ਸਾਹਮਣੇ ਹਮਦੇ ਇਧਰ ਆ

सुखीर भाई, भाई।, भाई।, तो भाई। हां भाई को क्या वादा किया था आपने जब पहले नहीं वैसे हम यहाँ पे बैठे थे हमने कहा था भाई, अगर आप जीतोगे जीतोगे जीते ਆਪਕੇ ਲਈ ਪੱਕੀ ਹੈ 5100 ਰੁਪਏ ਟ੍ਰੈਕਟਰ ਦਾ ਤੇਲ ਮਾਰੇ ਤਰਫ ਸੇ ਹੋਗਾ ਹਰਿਆਣਾ ਨਹੀਂ ਹੈ ਹਰਿਆਣਾ ਕੀ ਔਰ ਸੇ ਹਾਂ ਲਓ ਵੀ ਭਾਈ ਇਹ ਜਾਰੀ ਹੈ ਇਹ ਦੇਖੋ ਨਹੀਂ ਕਹਿ ਦਿੰਦੇ ਆ ਵੀ ਹਨਾ ਕੰਪੀਟੀਸ਼ਨਾਂ ਦੇ ਵਿੱਚ ਥੋੜਾ ਬੋੜਾ ਇਧਰ ਇਧਰ ਹੋ ਜਾਂਦਾ ਵਾ ਪਰ ਬਹੁਤ ਵਧੀਆ ਭਾਈ ਹੁਣਾਂ ਦੇ ਜਿਹੜਾ ਪਿਆਰ ਹੈ 5100 ਰੁਪਏ ਆਪਣੀ ਤਰਫ ਸੇ ਭਾਈ ਇਹ ਪੰਜਾਬ ਦਾ ਤੇਲ ਸਾਰਾ ਹੰਮ ਦੇਗੇ ਇਹ ਭਾਈ ਨੇ ਹਨਾ ਜਿਹੜਾ ਉਹਦਾ ਭਾਗ ਵੀ ਪੂਰਾ ਕਰਿਆ ਵਾ ਤੇ ਬਹੁਤ ਵਧੀਆ ਪਿਆਰ ਹਨਾ ਇਹੀ ਚੀਜ਼ਾਂ ਥੋੜੀ ਦੇਰ ਵਿੱਚ ਹੰਮ ਵੀ ਲੈ ਕੇ ਆਏਗੇ ਬਹੁਤ ਵਧੀਆ ਹਰ ਬੜੀ ਖੁਸ਼ੀ ਹੈ ਦੋਨੋਂ ਤਰਫ ਸੇ ਬੜੀਆ ਪਿਆਰ ਮਿਲਿਆ ਭਾਈ ਹੈ ਅੱਜ ਆਪਕੋ ਕੈਸਾ ਲੱਗ ਰਿਹਾ ਹੈ ਇਹ ਕੋਈ ਲੱਗਨੇ ਕੋ ਕਰਦਾ ਹੈ ਕਿ ਪਹਿਲੇ ਤੋਂ ਜੀ ਬਹੁਤ ਅੱਛਾ ਫੀਲ ਹੋ ਰਿਹਾ ਹੈ ਗੁੱਡ ਗੁੱਡ ਕਦੇ ਕਦੇ ਨਾਮਿਲ ਕਿਤੇ ਜੀ ਐਸੇ ਅਬ ਟਰੈਕਟਰ ਤੇ ਬੈਸੋਂ ਤੇ ਵੀ ਲੱਗਨੇ ਲੱਗੇ ਆਪ ਖੁਦ ਦੇਖੋਗੇ ਕਿਤਨਾ ਮਿਆਰ ਉੱਚਾ ਹੋ ਗਿਆ ਬਿਲਕੁਲ ਬਹੁਤ ਬੜੀ ਆਰਾਮ ਹੋ ਗਈ ਜੀ ਆਪ ਨੂੰ ਆਰਾਮ ਮਿਲਣ ਲਈ ਬੜੀਆਂ ਆਰਾਮ ਹੋ ਗਏ ਪਹਿਲੇ ਕਿੰਮੋ ਮੇ ਲੱਗਦੇ ਸਨ ਉਧਰ ਰਾਜੇਂਦਰ ਹੈ ਉਹ ਬੰਦਾ ਨਰੇਸ਼ ਹੈ ਦਾਲ ਦੇਗਾ ਯਾਰ ਇਹ ਬੜਾ ਸਰ ਕੰਮ ਹੋ ਸਕਦਾ ਬਿਲਕੁਲ ਸਹੀ ਬਾਤ ਭਾਜੀ ਹੋਰ ਤੋਂ ਕੰਮ ਵਾਲੀ ਚੱਲਦੀ